ਇਹ ਸਾਰੀਆਂ ਪਿੰਡ ਦੀਆਂ ਗਲੀਆਂ ਤੇ ਆਪਣੇ ਤਾਂ ਫੋਸ ਫੂਸ ਮੱਝਾਂ ਜਾਂਦੀਆਂ ਹੁੰਦੀਆਂ ਟੋਭੇ ਵੱਲ ਨੂੰ, ਤੇ ਉਦੋਂ ਦੇਖੋ ਕੀ ਕੁਛ ਹੁੰਦਾ ਹੈਗਾ। ਤੇ ਇੱਥੋਂ ਦਾ ਆਲਾ ਦੁਆਲਾ ਦੇਖ ਲਓ, ਆਹ ਪਿੰਡ ਦੀ ਸੱਥ ਹੈ ਇਹਨਾਂ ਦੀ। ਘੱਟੋ ਘੱਟ ਜੀ 200-200 ਸਾਲ ਪੁਰਾਣੇ ਘਰ ਆ। ਤੇ ਲੱਕੜ ਤੋਂ ਇਹ ਤਾਂ ਬਣਾ ਕੇ ਰੱਖਦੇ ਆ ਕਿਉਂਕਿ ਇੱਥੇ ਬਰਫ਼ ਬਹੁਤ ਜ਼ਿਆਦਾ ਪੈਂਦੀ ਹੈ। ਬਰਫ਼ ਪੈਣ ਕਰਕੇ ਨਾ ਇਹਨਾਂ ਦੇ ਨਾਲ ਨਾ ਆਪਣੀਆਂ ਕਿਸ਼ਤੀਆਂ ਕੁਸ਼ਤੀਆਂ ਸਾਂਭ ਦਿੰਦੇ ਆ, ਜਿਵੇਂ ਆਪਾਂ ਟਰੈਕਟਰਾਂ ਦੇ ਕੱਪੜਾ ਪਾ ਦਿੰਦੇ ਆ। ਤੇ ਇਹਨਾਂ ਕੋਲੇ ਮੋਸਟਲੀ ਆਪਦੇ ਮਤਲਬ ਘਰਾਂ ਨੇ ਆਪਦੇ ਖਰੀਦੀਆਂ ਹੋਈਆਂ, ਕਿਰਾਏ ਕਰੂਏ ਵਾਲੀਆਂ ਨਹੀਂ ਹੈਗੀਆਂ ਇਹ।
ਸਵਿਟਜ਼ਰਲੈਂਡ ਦੇ ਪਿੰਡਾਂ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਣਾ ਕਿ ਜਿਹੜੇ ਦਾ ਆਲਾ ਦੁਆਲਾ ਇੰਨਾ ਸੋਹਣਾ ਤਾਂ ਪਿੰਡ ਤਾਂ ਵਾਕਈ ਬਾਹਲੇ ਸੋਹਣੇ ਹੋਣਗੇ।
ਤੇ ਉਸੇ ਤਰ੍ਹਾਂ ਹੀ ਫਿਰ ਅੱਜ ਅਸੀਂ ਤੁਹਾਨੂੰ ਇੱਕ ਪਿੰਡ ਦਿਖਾਉਣ ਦੇ ਲਈ ਲੈ ਕੇ ਆਏ ਹਾਂ ਕਿ ਇੱਥੋਂ ਦੇ ਜਿਹੜੇ ਪਿੰਡ ਆ ਉਹ ਕਿਹੋ ਜਿਹੇ ਆ। ਵੈਸੇ ਤਾਂ ਗੂਗਲ ਤੇ ਜਦੋਂ ਤੁਸੀਂ ਸਰਚ ਕਰੋਗੇ, ਦੁਨੀਆ ਦੇ ਸਭ ਤੋਂ ਸੋਹਣੇ ਪਿੰਡ ਆ ਜਿਹੜੇ, ਦੁਨੀਆ ਦੇ ਕਹਿ ਰਿਹਾ ਮੈਂ, ਉਹ ਸਵਿਟਜ਼ਰਲੈਂਡ 'ਚ ਪੈਂਦੇ ਆ। ਤੇ ਪਰ ਇਹ ਉਹਨਾਂ ਚੋਂ ਇੱਕ ਹੈ, ਉਹ ਸੋਹਣਾ ਤਾਂ ਨਹੀਂ, ਓਨਾ ਸੋਹਣਾ ਨਹੀਂ ਕਹਿ ਸਕਦੇ ਕਿਉਂਕਿ ਜਿਹੜੇ ਏਰੀਏ 'ਚ ਉਹ ਪਿੰਡ ਪੈਂਦੇ ਆ ਉਸ ਵਾਰ ਉੱਥੇ ਅਸੀਂ ਐਤਕੀ ਨਹੀਂ ਜਾ ਰਹੇ। ਤੇ ਸਾਨੂੰ ਐਸੀ ਜੇ ਇੱਥੇ ਆਏ ਆ ਸਵਿਟਜ਼ਰਲੈਂਡ 'ਚ ਤਾਂ ਇੱਕ ਪਿੰਡ ਦੀ ਵਾਈਬ ਹੈ ਜਿਹੜੀ ਤੁਹਾਨੂੰ ਉਹ ਜ਼ਰੂਰ ਦਿਖਾ ਦਈਏ।
I said I loved you, but you let go.
ਤੇ ਜਿਹੜਾ ਇਹ ਪਿੰਡ ਹੈ ਇਹ ਲੇਕ ਦੇ ਕਿਨਾਰੇ ਵਸਿਆ ਹੋਇਆ ਹੈਗਾ ਤੇ ਸਾਹਮਣੇ ਵਾਲੇ ਪਾਸੇ ਠੀਕ ਇੱਧਰਲੇ ਪਾਸੇ ਇੰਟਰਲਾਕਨ ਹੈ। ਤੇ ਇੰਟਰਲਾਕਨ ਜਿਹੜਾ ਦੋ ਝੀਲਾਂ ਦੇ ਵਿਚਾਲੇ ਵਸਿਆ ਹੋਇਆ ਪਿੰਡਾਂ ਵਾਲਾ ਸ਼ਹਿਰ ਹੈ, ਜਿੱਥੇ DDLJ ਵਰਗੀਆਂ ਮੂਵੀਆਂ ਬਾਲੀਵੁੱਡ ਦੀਆਂ ਜਾਂ ਹੋਰ ਬਹੁਤ ਫੇਮਸ ਫੇਮਸ ਮੂਵੀਜ਼ ਬਣੀਆਂ ਹੋਈਆਂ ਹੈਗੀਆਂ। ਤੇ ਇਹ ਪਿੰਡ ਦਾ ਨਾਂ ਹੈਗਾ ਗਾ ਇਸਟੇ ਵਾਲਡ। ਤੇ ਇੱਥੇ ਵੈਸੇ ਹੋਟਲ ਵੀ ਬਣੇ ਹੋਏ ਆ ਕਾਫੀ ਸਾਰੇ, ਜਿਹੜੇ ਟੂਰਿਸਟ ਆ ਤੇ ਉਹ ਇੱਥੇ ਰਹਿ ਕੇ ਵੀ ਜਾਂਦੇ ਆ। ਤੇ ਇੰਟਰਲਾਕਨ ਹੈ ਜਿਹੜਾ ਇੱਥੋਂ ਮਸਾਂ ਹੀ ਹੈਗਾ ਗਾ ਕੋਈ 15 ਕਿਲੋਮੀਟਰ, 12-15 ਕਿਲੋਮੀਟਰ ਹੈਗਾ। ਤੇ ਚਾਰੇ ਪਾਸੇ ਇਹਦੇ ਝੀਲ ਪੈਂਦੀ ਹੈਗੀ। ਇੱਧਰਲੇ ਪਾਸੇ ਦੇਖੋ, ਵੈਸੇ ਤਾਂ ਸਵਿਟਜ਼ਰਲੈਂਡ ਦੇ ਸਾਰੇ ਪਿੰਡ ਬਹੁਤ ਜ਼ਿਆਦਾ ਸੋਹਣੇ ਆ। ਤੇ ਜਿਵੇਂ ਉਹ ਸਾਹਮਣੇ ਵੀ ਇੱਕ ਪਿੰਡ ਵਸਿਆ ਹੋਇਆ, ਜਿੱਥੇ ਵੀ ਤੁਸੀਂ ਦੇਖੋਗੇ ਉੱਥੇ ਤੁਹਾਨੂੰ ਪਿੰਡ ਮਿਲ ਜੂਗਾ। ਜਿਹੜੀ ਇਹ ਧਰਤੀ ਹੈ ਨਾ, ਇਹਨੂੰ ਐਵੇਂ ਥੋੜਾ ਮਤਲਬ ਧਰਤੀ ਦਾ ਸਵਰਗ ਜਾਂ ਦੁਨੀਆ ਦਾ ਸਵਰਗ ਕਿਹਾ ਜਾਂਦਾ ਹੈਗਾ, ਕਿਸੇ ਗੱਲ ਕਰਕੇ ਹੀ ਕਿਹਾ ਜਾਂਦਾ। ਤੁਸੀਂ ਦੇਖੋ ਪਿਛਲੇ ਪਾਸੇ ਨਾ ਇੱਕ ਵਾਈਬ ਆਉਂਦੀ ਹੈ ਪੂਰੀ। ਸਮਰ ਦੇ ਟਾਈਮ ਜੇ ਤੁਸੀਂ ਆਉਂਗੇ ਇੱਥੇ ਇੰਟਰਲਾਕਨ ਤੋਂ ਤੁਸੀਂ ਸ਼ਿਪ ਰਾਹੀਂ ਜਾਂ ਕਰੂਜ਼ ਚੱਲਦੇ ਆ ਛੋਟੇ ਛੋਟੇ, ਉਹਨਾਂ ਰਾਹੀਂ ਵੀ ਆ ਸਕਦੇ ਹੋਗੇ। ਤੇ ਇਹੋ ਜਿਹੇ ਬਹੁਤ ਸੋਹਣੇ ਸੋਹਣੇ ਪਿੰਡ ਤੁਹਾਨੂੰ ਆਲੇ ਦੁਆਲੇ ਮਿਲ ਜਾਣਗੇ। ਜਿਵੇਂ ਤੁਹਾਨੂੰ ਪਿਛਲੇ ਪਾਸੇ ਇੱਕ ਪਿੰਡ ਦਿਖਾਇਆ ਸੀ ਨਾ ਲੇਕ ਦੇ, ਇਸ ਤਰ੍ਹਾਂ ਦੇ ਹਰ ਪਾਸੇ ਸਵਿਟਜ਼ਰਲੈਂਡ 'ਚ ਇੰਨੇ ਇੰਨੇ ਸੋਹਣੇ ਪਿੰਡ ਆ।
ਤੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਨਾ, ਇਧਰਲੇ ਪਾਸਿਓਂ ਇਹ ਸ਼ੁਰੂ ਹੋ ਕੇ ਤੇ ਇਹ ਸਾਰਾ ਹੀ ਇਹ ਪਿੰਡ ਹੈ। ਤੇ ਹੁਣ ਆਪਾਂ ਪਿੰਡ ਦੇ ਵਿਚਾਲੇ ਜੇ ਚੱਲਦੇ ਹਾਂ ਤੇ ਪਿੰਡ 'ਚ ਕਿਹੋ ਜਿਹੀਆਂ ਇੱਥੇ ਸੁੱਖ ਸਹੂਲਤਾਂ ਹੁੰਦੀਆਂ, ਕਿਹੋ ਜਿਹਾ ਆਲਾ ਦੁਆਲਾ ਹੁੰਦਾ, ਤੇ ਤੁਹਾਨੂੰ ਉਧਰਲੇ ਪਾਸੇ ਉਹ ਸਾਰਾ ਦਿਖਾ ਕੇ ਲੈ ਕੇ ਆਉਂਦੇ ਹਾਂ। ਹੁਣ ਤੱਕ ਨਾ ਜਿੰਨੇ ਵੀ ਅਸੀਂ ਦੇਸ਼ਾਂ 'ਚ ਗਏ ਹਾਂ, ਤੇ ਵੈਸੇ ਯੂਰਪ ਅਸੀਂ ਪਹਿਲੀ ਵਾਰੀ ਆਏ ਹਾਂ, ਤੇ ਯੂਰਪ ਤੱਕ ਪਤਾ ਨਹੀਂ ਤਾਂ ਕਰਕੇ ਜ਼ਿਆਦਾ ਸੋਹਣਾ ਲੱਗ ਰਿਹਾ ਯੂਰਪ ਨੂੰ, ਪੂਰੇ ਵਰਲਡ 'ਚੋਂ ਹੀ ਖੈਰ ਜ਼ਿਆਦਾ ਸੋਹਣਾ ਮੰਨਿਆ ਜਾਂਦਾ। ਤੇ ਇੱਥੋਂ ਦੇ ਪਿੰਡ ਵੀ ਜ਼ਿਆਦਾ ਸੋਹਣੇ ਲੱਗ ਰਹੇ ਆ, ਹਜੇ ਤੱਕ ਤਾਂ ਨਹੀਂ ਇਹੋ ਜਿਹੇ ਪਿੰਡ ਅਸੀਂ ਪਹਿਲਾਂ ਕਦੇ ਦੇਖੇ ਸੀਗੇ। ਤੇ ਪਹਿਲਾਂ ਪਿਛਲੇ 1 ਸਾਲ ਤੋਂ ਤਾਂ ਅਸੀਂ ਅਫਰੀਕਾ ਵਗੈਰਾ ਹੀ ਗੇੜੇ ਦੇ ਰਹੇ ਹਾਂ, ਤੇ ਤਾਂ ਕਰਕੇ ਇਹ ਥੋੜ੍ਹਾ ਜਿਹਾ ਨੇਚਰ ਡਿਫਰੈਂਟ ਲੱਗ ਰਿਹਾ।
ਡਿਫਰੈਂਟ ਵੀ ਲੱਗਦਾ ਨਾ।
ਤੇ ਬਾਕੀ ਇਹ ਜਿਹੜੇ ਲੋਕ ਆ ਯੂਰਪੀਅਨ ਪੀਪਲ ਹੈ ਨਾ, ਸਾਰੇ ਕੁਦਰਤ ਨਾਲ ਬਾਹਲਾ ਜੁੜੇ ਹੋਏ ਆ ਤੇ ਓਰੀਜਨਲ ਚ ਰੱਖਦੇ ਆ। ਜਿਵੇਂ ਘਰ ਘੁਰ ਇੱਥੇ ਤੁਹਾਨੂੰ ਆਮ ਹੀ ਲੱਕੜ ਦੇ ਮਿਲਣਗੇ ਸਾਰੇ,
ਹਰੇਕ ਦੇ ਘਰ ਦੇ ਬਾਹਰ ਉਹ ਵੀ ਬਹੁਤ ਨੇ ਫੁੱਲ ਬੂਟੇ।
ਗ੍ਰੀਨਰੀ ਬਹੁਤ ਹੈ, ਆਲਾ ਦੁਆਲਾ ਸਾਫ ਸਫਾਈ ਬਹੁਤ ਹੈ।
ਇਹ ਤਾਂ ਹੁਣੇ ਸੁੱਕਿਆ ਸੁੱਕਿਆ ਜਿਹੇ ਲੱਗੇ ਜਾਂਦੇ ਨੇ ਦਰਖਤ ਤੁਹਾਨੂੰ, ਜਦੋਂ ਤੁਹਾਨੂੰ ਗਰਮੀਆਂ 'ਚ ਦਿਖਾਵਾਂਗੇ ਫੇਰ ਤੁਸੀਂ ਕਹੋਗੇ ਰੰਗ ਬਰੰਗੇ ਫਲਾਰ ਹੁੰਦੇ ਨੇ ਨਾ ਉਦੋਂ ਇੱਥੇ।
ਗਰਮੀਆਂ 'ਚ ਆਉਂਗੇ ਫਿਰ ਉਹਦੇ ਅਸਲੀ ਰੰਗ ਤੁਹਾਨੂੰ ਪਤਾ ਲੱਗਣਗੇ ਗਰਮੀਆਂ ਦੇ ਮਹੀਨੇ। ਹਾਂਜੀ, ਇਹ ਸਾਰੀਆਂ ਪਿੰਡ ਦੀਆਂ ਗਲੀਆਂ ਤੇ ਆਪਣੇ ਤਾਂ ਫੋਸ ਫੂਸ ਮੱਝਾਂ ਜਾਂਦੀਆਂ ਹੁੰਦੀਆਂ ਟੋਬੇ ਵੱਲ ਨੂੰ, ਤੇ ਉਦੋਂ ਦੇਖੋ ਕੀ ਕੁਛ ਹੁੰਦਾ ਹੈਗਾ। ਤੇ ਇੱਥੋਂ ਦਾ ਆਲਾ ਦੁਆਲਾ ਦੇਖ ਲਓ, ਆਹ ਪਿੰਡ ਦੀ ਸੱਥ ਹੈ ਇਹਨਾਂ ਦੀ, ਸੈਂਟਰ ਪੁਆਇੰਟ ਕਹਿ ਸਕਦੇ ਹੋ ਪਿੰਡ ਦਾ। ਇਹ ਪਾਰਕ ਵੀ ਹੈ ਨਾਲ, ਤੁਹਾਨੂੰ ਦਿਖਾ ਦੇਣਾ, ਲੋਕ ਇੱਥੇ ਬਜ਼ੁਰਗ ਇਹਨਾਂ ਦੇ ਆ ਕੇ ਬਹਿੰਦੇ ਹੋਣਗੇ ਸਾਰੇ। ਤੇ ਆਹ ਸਾਰੇ ਚਾਰੇ ਪਾਸੇ ਘਰ ਹੈ, ਇਹ ਸੈਂਟਰ 'ਚ ਹੈਗੀ ਜਿਹੜੀ ਇਹ ਸੱਥ ਹੈਗੀ।
ਬੈਂਚ ਬੁੰਚ ਵੀ ਲੱਗੇ ਆ, ਨਿਆਣਿਆਂ ਲਈ ਝੂਲੇ ਝਾਲੇ ਵੀ ਲੱਗੇ ਆ ਨਾ।
ਹਾਂਜੀ, ਇਹ ਸਾਰੇ ਘਰ ਜਿੰਨੇ ਤੁਹਾਨੂੰ ਘਰ ਦਿਖਣਗੇ ਨਾ, ਸਾਰੇ ਲੱਕੜ ਦੇ ਆ ਤੇ ਇਹੋ ਜਿਹੀਆਂ ਦੁਕਾਨਾਂ ਬਣੀਆਂ ਹੋਈਆਂ। ਆਹ ਦੇਖੋ ਕਿੰਨਾ ਪੁਰਾਣਾ ਘਰ ਹੋਊਗਾ ਤੇ ਕਿੰਨਾ ਸਜਾ ਕੇ ਰੱਖਿਆ ਹੋਇਆ। ਤੇ ਜਿਵੇਂ ਆਪਣੇ ਹੱਟੀਆਂ ਹੁੰਦੀਆਂ, ਆਪਣੇ ਹੱਟੀ ਕਹਿੰਦੇ ਸੀ ਪਹਿਲਾਂ, ਤੇ ਇੱਥੇ ਇਸ ਤਰ੍ਹਾਂ ਦੀਆਂ ਸ਼ਾਪਸ ਹੁੰਦੀਆਂ, ਛੋਟੇ ਛੋਟੇ ਸਟੋਰ ਹੁੰਦੇ ਹੈਗੇ।
ਸੁਪਰ ਮਾਰਕੀਟ ਆ।
ਯੂਰਪ 'ਚ ਨਾ ਤੁਹਾਨੂੰ ਇੱਕ ਗੱਲ ਹੋਰ ਦੇਖਣ ਨੂੰ ਮਿਲੂਗੀ, ਖੈਰ ਸੁਣਿਆ ਸੀ ਇਹਦੇ ਬਾਰੇ ਅਸੀਂ ਵੀ ਪਹਿਲਾਂ ਵੀ ਪੂਰੇ ਯੂਰਪ 'ਚ ਹੀ ਹੈ ਇਹ, ਤੇ ਸਵਿਟਜ਼ਰਲੈਂਡ 'ਚ ਤਾਂ ਅਸੀਂ ਆ ਕੇ ਦੇਖ ਲਿਆ। ਜਿਹੜੇ ਮਤਲਬ ਛੋਟੇ ਸਟੋਰ ਆ ਨਾ, ਜੋ ਤੁਸੀਂ ਪਿੰਡਾਂ ਵਾਲੇ ਏਰੀਏ 'ਚ ਜਾਂਦੇ ਹੋ, ਉੱਥੇ ਦੁਕਾਨ 'ਤੇ ਕੋਈ ਵੀ ਬੰਦਾ ਨਹੀਂ ਬੈਠਾ ਹੁੰਦਾ। ਜਿੰਨੀਆਂ ਸਬਜ਼ੀਆਂ ਸੁਬਜ਼ੀਆਂ ਜਾਂ ਹੋਰ ਡੇਲੀ ਨੀਡਸ ਦਾ ਜਿਹੜਾ ਸਮਾਨ ਵਿਕਦਾ, ਉਹਦੇ 'ਤੇ ਪ੍ਰਾਈਜ਼ ਲਿਖਿਆ ਹੁੰਦਾ ਕਿ ਇਹ ਇੰਨਾ ਮੁੱਲ ਹੈ। ਲੋਕ ਆਉਂਦੇ ਆ ਤੇ ਉੱਥੋਂ ਸਮਾਨ ਚੱਕ ਲੈਂਦੇ ਤੇ ਪੈਸੇ ਰੱਖ ਜਾਂਦੇ ਆ। ਇੰਨੀ ਕੁ ਜ਼ਿਆਦਾ ਇਮਾਨਦਾਰੀ ਹੈ ਤੇ ਇਹਨਾਂ ਮਤਲਬ ਲੋਕਾਂ ਨੂੰ ਸਿਖਾਈ ਜਾਂਦੀ ਹੈ, ਬੱਚਿਆਂ ਤੋਂ ਲੈ ਕੇ ਸਾਰਿਆਂ ਤੋਂ, ਛੋਟੇ ਹੁੰਦੇ ਤੋਂ ਸਿਖਾਈ ਜਾਂਦੀ ਹੈ ਕਿ ਇਸ ਤਰ੍ਹਾਂ ਚੀਜ਼ਾਂ ਕਰਨੀਆਂ। ਆਪਣੇ ਹੋ ਜੇ ਆਪਣੇ ਤਾਂ ਹੱਥ ਨੂੰ ਸੌਦਾ ਪੱਤਾ ਲੁੱਟ ਕੇ ਬੰਦਾ ਤਿੱਤਰ ਹੋ ਜੇ, ਦੂਜੇ ਦਿਨ ਦੁਕਾਨ ਤੇ ਸਾਰਾ ਕੰਮ ਬੰਦ ਹੋ ਜਾਊਗਾ, ਭੂੰ ਭੜੱਸ। ਤੇ ਇੱਥੇ ਨਹੀਂ, ਇੱਥੇ ਮਤਲਬ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਇਸੇ ਤਰ੍ਹਾਂ ਕਲਚਰ ਚੱਲਦਾ ਹੁੰਦਾ।
ਇਹ ਬਾਈ ਜੀ ਦੱਸਦੇ ਆ, ਕਹਿੰਦੇ ਵੀ ਘੱਟੋ ਘੱਟ ਜੀ 200-200 ਸਾਲ ਪੁਰਾਣੇ ਘਰ ਆ। ਤੇ ਲੱਕੜ ਤੋਂ ਇਹ ਤਾਂ ਬਣਾ ਕੇ ਰੱਖਦੇ ਆ ਕਿਉਂਕਿ ਇੱਥੇ ਬਰਫ਼ ਬਹੁਤ ਜ਼ਿਆਦਾ ਪੈਂਦੀ ਹੈ। ਬਰਫ਼ ਪੈਣ ਕਰਕੇ ਨਾ ਤੇ ਮਤਲਬ ਇੱਕ ਤਾਂ ਟੈਂਪਰੇਚਰ ਮੇਨਟੇਨ ਕਰਕੇ ਰੱਖਦੇ ਆ ਸਾਰੇ ਜਿੰਨੇ ਇਹ ਘਰ ਹੈਗੇ, ਤੇ ਮਤਲਬ ਠੰਡੇ ਨਹੀਂ ਹੁੰਦੇ, ਗਰਮ ਰਹਿੰਦੇ ਅੰਦਰਲੇ ਪਾਸਿਓਂ। ਤੇ ਬਾਕੀ ਇੱਥੇ ਹਰ ਕਿਤੇ ਅਲੱਗ-ਅਲੱਗ ਕਲਚਰ ਹੁੰਦਾ, ਇੱਥੇ ਇੱਟਾਂ ਉੱਟਾਂ ਵਾਲਾ ਕਲਚਰ ਹੈ ਨਹੀਂਗਾ। ਤੇ ਜ਼ਿਆਦਾਤਰ ਜਿਹੜੇ ਪਿੰਡਾਂ ਮੁੰਡਾਂ ਦੇ ਲੋਕ ਹੈ, ਖੇਤੀ ਪੱਤੀ ਵਾਲਾ ਜ਼ਿਆਦਾ ਸੰਬੰਧਿਤ ਆ ਸਮਾਨ। ਆਹ ਦੇਖੋ ਘਰਾਂ 'ਤੇ ਕਿਵੇਂ ਸਜਾ ਕੇ ਰੱਖਦੇ ਆ ਨਾ ਫੁੱਲ ਵਗੈਰਾ। ਤੇ ਹੁਣ ਆਪਾਂ ਇੱਧਰਲੇ ਪਾਸੇ ਨੂੰ ਸਾਰੀਆਂ ਇਹ ਗਲੀਆਂ ਜਿੰਨੀਆਂ ਤੁਸੀਂ ਦੇਖ ਰਹੇ ਹੋ, ਇਹ ਉੱਪਰਲੇ ਪਾਸੇ ਨਾ ਜਿੰਨਾ ਤੁਹਾਨੂੰ ਉਹ ਉੱਪਰ ਦਿਖ ਰਿਹਾ ਹੈਗਾ ਸਾਰਾ ਸਮਰ ਦੇ ਟਾਈਮ ਪੂਰਾ ਹਰਾ ਭਰਿਆ ਹੁੰਦਾ ਹੈਗਾ। ਸ਼ਾਂਤੀ ਤੁਹਾਨੂੰ ਯੂਰਪ ਦੇ ਪਿੰਡਾਂ 'ਚ ਇੰਨੀ ਜ਼ਿਆਦਾ ਮਿਲੂ। ਬਸ ਮੇਰੀ ਆਵਾਜ਼ ਆ ਰਹੀ ਆ ਹੁਣ ਚਾਰੇ ਪਾਸੇ, ਬਾਕੀ ਹੋਰ ਕੁਛ ਨਹੀਂ ਆ ਰਿਹਾ। ਇੱਥੇ ਤਾਂ ਬਾਈ ਹੋਸਟਲ ਵੀ ਬਣਿਆ ਹੋਇਆ ਜੀ, ਹੈ ਨਾ? ਹੋਸਟਲ ਤਾਂ ਸਸਤੀ ਹੁੰਦੀ ਆ, ਕੋਈ ਬਹੁਤੇ ਮਹਿੰਗੇ ਨਹੀਂ ਹੁੰਦੇ। ਤੇ ਆ ਬਿਲਕੁਲ ਲੇਕ ਦੇ ਸਾਹਮਣੇ ਆ, ਤੇ ਇੱਥੇ ਆ ਕੇ ਰਹਿ ਕੇ ਜਾ ਸਕਦਾ ਯਾਰ ਬੰਦਾ, ਕਿੰਨੀ ਸ਼ਾਂਤਮਈ ਪੀਸਫੁਲ ਜ਼ਿੰਦਗੀ ਹੈਗੀ। ਤੁਰ ਫਿਰ ਕੇ ਨਾ ਦੇਖਣ ਵਾਲਾ ਨਜ਼ਾਰਾ, ਘਰ ਬਾਰ ਬਹੁਤ ਸੋਹਣੇ ਆ। ਬਾਈ ਜੀ, ਇਹਨਾਂ ਨੇ ਡੰਗਰ ਪਸ਼ੂ ਵੀ ਰੱਖੇ ਹੋਣੇ ਨਾ ਇਹਨਾਂ ਨੇ, ਹੁੰਦੇ ਹੋਣਗੇ ਇਹਨਾਂ ਦੇ ਪਿੰਡ 'ਚ?
ਹਾਂਜੀ।
ਹਨਾ, ਜਦੋਂ ਖੇਤੀ ਪੱਤੀ ਕਰਦੇ ਆ।
ਕਾਫੀ ਜਾਣਿਆਂ ਦੇ ਹੁੰਦੇ ਆ।
ਅੱਛਾ।
ਤੇ ਜਿਹੜੇ ਜਿੱਦਾਂ ਜਿਨ੍ਹਾਂ ਦੇ ਨਾਲ
ਅੱਛਾ।
ਖੁੱਲੀਆਂ ਛੱਡਦੇ ਆ।
ਵੈਸੇ ਤੁਹਾਨੂੰ ਪਿੰਡ 'ਚ ਕੋਈ ਮਿਲੇ ਨਾ ਮਿਲੇ, ਪਰ ਆ ਕੁੱਤਿਆਂ ਕੱਤਿਆਂ ਨੂੰ ਲਈ ਇੱਥੇ ਘੁਮਾਉਂਦੇ ਫਿਰਾਉਂਦੇ ਜ਼ਰੂਰ ਮਿਲ ਜਾਣਗੇ। ਲਾਈਫ ਸਟਾਈਲ ਯਾਰ ਇਹਨਾਂ ਦਾ ਥੋੜ੍ਹਾ ਜਿਹਾ ਵਧੀਆ ਚੰਗਾ ਹੈ, ਭਾਵੇਂ ਖੇਤੀ ਪੱਤੀ ਵਾਲੀ ਆ। ਇੱਥੇ ਖੇਤੀ ਪੱਤੀ ਦਾ ਨਾ ਸਾਰਾ ਸੰਦ ਸੰਦੇੜਾ ਵੀ ਤੁਹਾਨੂੰ ਰੱਖਿਆ ਮਿਲ ਜੂਗਾ ਆਮ ਹੀ ਸਾਰਾ। ਇਹਨਾਂ ਦੇ ਨਾਲ ਨਾ ਆਪਣੀਆਂ ਕਿਸ਼ਤੀਆਂ ਕੁਸ਼ਤੀਆਂ ਸਾਂਭ ਦਿੰਦੇ ਆ, ਜਿਵੇਂ ਆਪਾਂ ਟਰੈਕਟਰਾਂ 'ਤੇ ਕੱਪੜਾ ਪਾ ਦਿੰਦੇ ਆ। ਤੇ ਇਹਨਾਂ ਕੋਲੇ ਮੋਸਟਲੀ ਆਪਦੇ ਮਤਲਬ ਘਰਾਂ ਨੇ ਆਪਦੇ ਖਰੀਦੀਆਂ ਹੋਈਆਂ, ਕਿਰਾਏ ਕਰੂਏ ਵਾਲੀਆਂ ਨਹੀਂ ਹੈਗੀਆਂ ਇਹ। ਆ ਬਿਲਕੁਲ ਲੇਕ ਦਾ ਕਿਨਾਰਾ ਆ ਗਿਆ ਇੱਥੇ। ਪਾਣੀ ਦੇਖੋ ਕਿੰਨਾ ਸਾਫ਼ ਆ ਤੁਸੀਂ।
ਠੀਕ ਹੈ। ਹੂੰ।
ਇਹ ਦੇਖ ਲਓ ਯਾਰ, ਜਾਨਵਰਾਂ ਨੂੰ ਕਿੰਨਾ ਪਿਆਰ ਕਰਦੇ ਆ ਇਹ ਲੋਕ। ਤੇ ਇਹ ਗੱਲ ਨਾ ਪੂਰੇ ਇੱਥੇ ਇਹਨਾਂ ਲੋਕਾਂ ਤੋਂ ਸਿੱਖਣ ਵਾਲੀ ਹੈ। ਤੇ ਆਪਣੇ ਦਾ ਪੈਗ ਲੱਗਿਆ ਹੁੰਦਾ, ਕਹਿੰਦੇ ਆ ਵੱਢ ਕੇ ਬੱਤਖ ਜੀ ਬਣਾਓ ਯਾਰ। ਤੇ ਖਾਂਦੇ ਤਾਂ ਖੈਰ ਇਹ ਵੀ ਨੇ, ਪਰ ਇਹਨਾਂ 'ਚ ਇਹ ਕਲਚਰ ਬਹੁਤ ਆ, ਮਤਲਬ ਇਹ ਪੈਟ ਬਹੁਤ ਚੀਜ਼ਾਂ ਪਾਲਤੂ ਬਹੁਤ ਜਾਨਵਰ ਰੱਖਦੇ। ਇਹ ਇਹਨਾਂ ਦਾ ਜਿਵੇਂ ਆਪਣੇ ਮੰਨ ਲਓ ਟੋਬਾ ਮੰਨ ਲਓ, ਬਸ ਟੋਬੇ ਵਾਲਾ ਇਹਨਾਂ ਦੀ ਲੇਕ ਕਹਿ ਦਿੰਦੇ ਇਹਨੂੰ। ਤੇ ਨਾਲੇ ਸਾਫ ਸੁਥਰਾ ਦੇਖ ਲਓ ਕਿੰਨਾ ਰੱਖਿਆ ਹੋਇਆ। ਆਪਣੇ ਤਾਂ ਜਲਬਾਂ ਜੰਮ ਜਾਂਦੀਆਂ ਤੇ ਜਾਂ ਹੋਰ ਇਹਨਾਂ ਕੋਲੇ ਵੀ ਆਪਣੀਆਂ ਡੰਗਰ ਹੈਗੇ ਆ, ਇਹ ਨਹੀਂ ਹੈਗਾ ਵੀ ਡੰਗਰ ਨਹੀਂ, ਗਾਈਆਂ ਗੁਈਆਂ ਇਹਨਾਂ ਨੇ ਵੀ ਰੱਖੀਆਂ ਹੋਈਆਂ। ਪਰ ਇੱਥੇ ਗੌਰਮੈਂਟ ਵੱਲੋਂ ਇਹਨੂੰ ਨਹਾਉਣ ਨੂਹਣ ਦੇ ਇੱਥੇ ਵਾੜਨ ਦੀ ਉਹਨਾਂ ਨੂੰ ਮਨਾਹੀ ਹੈਗੀ। ਇੱਧਰ ਨਾ ਸਾਹਮਣੇ ਵਾਲੇ ਪਾਸੇ ਇਹਨਾਂ ਦੇ ਖੇਤ ਵੀ ਹੈ। ਤੇ ਇਹ ਦੇਖੋ ਇੱਥੇ ਨਾ ਖੁੱਲੇ ਡੰਗਰ ਪਸ਼ੂ ਆਪਣੇ ਖੁੱਲੇ ਛੱਡ ਦਿੰਦੇ ਆ। ਆਪਣੇ ਵਾਂਗੂ ਇਹ ਸੰਨੀਏ ਨਹੀਂ ਰਲਾਉਂਦੇ ਜਿਵੇਂ ਆਪਾਂ ਸੰਨੀ ਰਲਾਉਂਦੇ ਆ ਜਾਂ ਗਾਵਾਂ ਨੂੰ ਵੀ ਪੱਠੇ ਕੁਤਰ ਲਿਆਓ ਪਾ ਦਿਓ। ਤੇ ਇਸ ਤਰ੍ਹਾਂ ਇਹ ਖੁੱਲੀਆਂ ਇੱਥੇ ਇਹਨਾਂ ਦੀਆਂ ਗਾਵਾਂ ਗੂਵਾਂ ਚਰਦੀਆਂ। ਬਹੁਤ ਵੱਡਾ ਪਿੰਡ ਆ, ਵਿੱਚੋਂ ਦੇਖੋ ਗਲੀਆਂ ਕਿੰਨੀਆਂ ਸੋਹਣੀਆਂ, ਵਿੱਚੋਂ ਆ ਲਾਅਨ ਲੂਨ ਆ ਜਾਂਦੇ ਤੇ ਸਾਰਾ ਪਹਾੜਾਂ ਦੇ ਵਿੱਚ ਹੈ। ਕਿਤੇ ਕਿਤੇ ਅਸੀਂ ਪਿੰਡ ਦੇਖੇ ਸੀ ਜਮੀ ਪੰਜ ਘਰਾਂ ਦਾ ਪਿੰਡ ਹੁੰਦਾ ਸੀਗਾ, ਪਰ ਇਹ ਕਾਫੀ ਵੱਡਾ ਹੈਗਾ। ਇਹ ਜਿਹੜੀਆਂ ਦੁਕਾਨਾਂ ਤੋਂ ਮਿਲਦੀਆਂ ਨਾ ਟੂਰਿਸਟ ਵਾਲੀਆਂ ਟੱਲੀਆਂ, ਇਹ ਇਹਨਾਂ ਨੇ ਓਰੀਜਨਲ ਟੰਗੀਆਂ ਹੋਈਆਂ ਨੇ ਆਪਦੀਆਂ ਗਾਈਆਂ ਦੇ, ਉਹਨਾਂ 'ਚ ਪਾਈਆਂ ਹੋਣਗੀਆਂ। ਜਿਵੇਂ ਆਪਣੇ ਬਾਈ ਜੀ ਉਹ ਪਾਉਂਦੇ ਆ ਡੰਗਰਾਂ ਦੇ ਟੀਕੇ ਜਿਹੇ ਲਾ ਕੇ ਗਲ 'ਚ ਪਾਉਂਦੇ ਹੁੰਦੇ ਆ, ਉਹ ਪੰਜਾਬ 'ਚ ਸਾਡੇ ਪਾਉਂਦੇ ਆ।
ਟੋਕਨ ਜੇ।
ਹਾਂਜੀ, ਹਾਂ, ਟੋਕਨ ਜੇ ਗਲਾਂ 'ਚ ਪਾਉਂਦੇ ਆ ਤੇ ਉਵੇਂ ਇੱਥੇ ਟੱਲੀਆਂ ਪਾ ਕੇ ਰੱਖਦੇ ਆ।
ਟੋਕਨ ਜੇ ਪਾਉਂਦੇ ਆਪਣੇ ਪੀਲੇ ਜਿਹੇ ਰੰਗ ਦੇ।
ਇੱਥੇ ਭਾਜੀ ਟੱਲੀਆਂ ਤਾਂ ਪਾਉਂਦੇ ਆ ਵੀ ਜਦੋਂ ਪਹਾੜੀ ਏਰੀਆ ਹੁੰਦਾ ਹੈ ਨਾ, ਵੀ ਪੁਰਾਣੇ ਜ਼ਮਾਨੇ ਦੇ ਵਿੱਚ, ਤੇ ਵੀ ਗਾਈਆਂ ਇਹਨਾਂ ਨੂੰ ਲੱਭਣੀਆਂ ਸੌਖੀਆਂ ਹੋ ਜਾਣ, ਵੀ ਗਾਈਆਂ
ਹਾਂਜੀ ਹਾਂਜੀ, ਠੀਕ ਹੈ।
ਚਰਦੀਆਂ ਚਰਦੀਆਂ ਵੀ ਕਿੱਥੇ ਜਾਂਦੀਆਂ ਨੇ।
ਚਰਦੀਆਂ ਚਰਦੀਆਂ ਕਿੱਥੇ ਗਈਆਂ ਕਿੱਥੇ ਨਹੀਂ, ਹੈ ਨਾ।
ਆਵਾਜ਼ ਦਿੰਦੀ ਹੈ, ਮਤਲਬ ਬੈਲ ਇੱਕ ਉਹ ਦਿੰਦੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ, ਤਾਂ ਕਰਕੇ ਪਾ ਕੇ ਰੱਖਦੇ ਆ ਇਹਨਾਂ ਦੇ।
ਅੱਛਾ, ਤਾਂ ਕਰਕੇ ਪਾ ਕੇ ਰੱਖਦੇ ਆ। ਇਹ ਹੁਣ ਤੱਕ ਰਿਵਾਜ ਉਵੇਂ ਹੀ ਚੱਲਦਾ ਹੈਗਾ।
ਹਾਂਜੀ, ਇਸ ਕਰਕੇ ਰਿਵਾਜ ਚੱਲਦਾ।
ਇੱਕ ਨਾ ਅਸੀਂ ਇਹਨਾਂ ਦੇ ਘਰਾਂ 'ਚ ਜ਼ਰੂਰ ਹੋਰ ਦੇਖਿਆ ਹੈਗਾ, ਮਤਲਬ ਇਹ ਸ਼ੌਕੀਨ ਬਹੁਤ ਆ। ਜਿਵੇਂ ਆਪਾਂ ਵੈਸੇ ਹੀ ਦੇਖਦੇ ਵੀ ਅੰਗਰੇਜ਼ ਹੁੰਦੇ ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਹੁੰਦੇ ਆ, ਤੇ ਕਿਸੇ ਦੇ ਘਰੇ ਤਾਂ ਮਤਲਬ ਕਿਸ਼ਤੀ ਰੱਖੀ ਹੋਈ ਹੈ, ਕਿਸੇ ਦੇ ਘਰੇ ਉਹ ਕਾਰਵੈਨ ਜੀ, ਕਾਰਵੈਨ ਕੀ ਕੀ ਕਹਿੰਦੇ ਹੁੰਦੇ ਬਾਈ ਜੀ ਹੈ, ਕਾਰਾਵੈਨ ਹੈ ਨਾ, ਕਿਸੇ ਦੇ ਉਹ ਰੱਖੀ ਹੋਈ ਹੈ।
ਕਾਰਾਵੈਨ, ਕਾਰਾਵਾਨ, ਹਾਂਜੀ, ਕਾਰਾਵਾਨ।
ਤੇ ਮਤਲਬ ਅਲੱਗ-ਅਲੱਗ ਇਹ ਜੰਗਲਾਂ 'ਚ ਨਿਕਲ ਜਾਂਦੇ ਆ। ਵੀਕਐਂਡ ਇਹ ਭਾਵੇਂ ਆਪਦਾ ਖੇਤੀ ਕਰਦੇ ਆ, ਆਪਾਂ ਨੇ ਵਾਂਗੂ ਰਹਿੰਦੇ ਆ, ਇਹਨਾਂ ਦਾ ਉਹ ਨਹੀਂ ਹੈਗਾ ਸਿਸਟਮ, ਇਹਨਾਂ ਦਾ ਇੱਕੋ ਜਿਹੀ ਆ, ਮਤਲਬ ਘੁੰਮਦੇ ਫਿਰਦੇ ਹੈਗੇ। ਅੱਛਾ, ਤੇ ਬਾਈ ਜੀ ਦੱਸਦੇ ਸੀਗੇ ਜੇ ਕਿਸੇ ਨੂੰ ਬਾਈ ਜੀ ਘੱਟ ਆਮਦਨ ਹੁੰਦੀ ਹੈ ਤਾਂ ਗੌਰਮੈਂਟ ਵੀ ਉਹਨੂੰ ਹੈਲਪ ਕਰਦੀ ਹੈ, ਹਨਾ?
ਹਾਂਜੀ, ਇੱਥੇ ਗੌਰਮੈਂਟ ਹੈਲਪ ਕਰਦੀ ਆ।
ਤੇ ਇਹਨਾਂ ਦੇ ਨਾ ਮਤਲਬ ਸਟੇਬਲ ਜਿਹਾ ਰੱਖਿਆ ਹੋਇਆ ਕੰਮ, ਜੇ ਤਾਂ ਕੋਈ ਵੱਧ ਕਮਾਉਂਦਾ ਹੈਗਾ ਤਾਂ ਉਹ ਟੈਕਸ ਭਰੂਗਾ
ਅੱਛਾ, ਵੀ ਨਾ ਕੋਈ ਜ਼ਿਆਦਾ ਗਰੀਬ ਹੈ ਨਾ ਅਮੀਰ।
ਹਾਂਜੀ।
ਤੇ ਮਤਲਬ ਉਹਨਾਂ ਸਰਕਾਰ ਉਹਨੂੰ ਟੈਕਸ ਪਾ ਦੂਗੀ। ਜੇ ਕੋਈ ਘੱਟ ਕਮਾਈ ਕਰਦਾ, ਜਿਵੇਂ ਆਪਣੇ ਤਾਂ ਕਰਜ਼ੇ ਥੱਲੇ ਆ ਕੇ ਕਹਿੰਦੇ ਹੁੰਦੇ ਆ ਖੁਦਕੁਸ਼ੀ ਕਰ ਲਈ ਜਾਂ ਹੋ ਗਿਆ ਨਾ, ਇੱਥੇ ਸਰਕਾਰ ਪੱਲਿਓਂ ਪਾ ਕੇ ਦਿੰਦੀ ਆ ਵੀ ਤੇਰਾ ਇੰਨੇ ਕੁ ਨਾਲ ਗੁਜ਼ਾਰਾ ਨਹੀਂ ਹੁੰਦਾ, ਵੀ ਤੈਨੂੰ ਅਸੀਂ ਪੱਲਿਓਂ ਪੈਸੇ ਪਾ ਕੇ ਅਸੀਂ ਦਿੰਦੇ, ਤਾਂ ਕਰਕੇ ਬਰਾਬਰਤਾ ਰੱਖੀ ਹੋਈ ਹੈਗੀ।
ਵਧੀਆ ਗੱਲ ਆ ਫਿਰ ਤਾਂ।
ਭਾਜੀ, ਜਦੋਂ ਇੱਥੇ ਸਵਿਸ 'ਚ ਕਿਸੇ ਦੇ ਨਿਆਣਾ ਹੁੰਦਾ ਨਾ, ਤਾਂ ਉਹ ਇੱਦਾਂ ਬੋਰਡ ਲਾਉਂਦੇ ਆ ਘਰ ਦੇ ਮੂਹਰੇ, ਨਾਲ ਤਰੀਕ ਲਿਖੀ ਆ, ਨਾਲ ਨਾਂ ਲਿਖਿਆ ਆ।
ਹਾਂਜੀ, ਅੱਛਾ, ਹਰੇਕ ਜਵਾਕ ਦਾ ਜੀ ਜਦੋਂ ਵੀ ਜਵਾਕ ਹੋਣਾ ਹੈ?
ਹਾਂਜੀ, ਚਾਹੇ ਜਦੋਂ ਜਵਾਕ ਹੁੰਦਾ ਇਹਨਾਂ ਦਾ।
ਜਿਵੇਂ ਇਹਨਾਂ ਦੇ ਦੋ ਜਵਾਕ ਨੇ, ਇੱਕ 12 ਚ ਹੋਇਆ, ਇੱਕ 14 ਚ।
ਅੱਛਾ
ਹਾਂਜੀ
ਤੇ ਜਿਹੜੀ ਕੁੜੀ ਦਾ ਨਾਮ ਹੈ ਉਹ ਹਮੇਸ਼ਾ ਏ ਤੇ ਐਂਡ ਹੁੰਦਾ।
ਅੱਛਾ, ਕੁੜੀ ਦਾ ਨਾਮ।
ਉਹ ਦੇਖੋ ਲੀਆ ਆ ਜੈਨ।
ਹਾਂਜੀ
ਹਰੇਕ ਕਿਤੇ ਅਲੱਗ-ਅਲੱਗ ਕਲਚਰ ਹੁੰਦਾ।
ਵਧੀਆ ਚੀਜ਼ ਹੈ ਫਿਰ ਦੱਸਣਾ ਵੀ ਸਾਡੇ ਘਰੇ ਦੋ ਨਿਆਣੇ ਨੇ।
ਤੇ ਆਹ ਦੇਖੋ ਹੁਣ
ਹਾਂਜੀ
ਹੋਰ ਗਲੀ 'ਚ ਆਏ ਅਸੀਂ। ਇੱਕ ਗੱਲ ਦੀ ਹੈਰਾਨੀ ਆਉਂਦੀ ਹੈ, ਮਤਲਬ ਜਿਹੜੇ ਪਾਸੇ ਮਰਜ਼ੀ ਤੁਸੀਂ ਦੇਖ ਲਓ, ਤੁਹਾਨੂੰ ਸਾਫ਼ ਸਫਾਈ ਇੰਨੀ ਕੁ ਜ਼ਿਆਦਾ ਮਿਲੂਗੀ ਨਾ, ਮਤਲਬ ਹੱਦੋਂ ਵੱਧ। ਤੇ ਪੁਰਾਣੀ ਤੋਂ ਪੁਰਾਣੀ ਚੀਜ਼ ਇਹ ਯੂਜ਼ ਕਰਦੇ ਆ, ਸਿੱਟਦੇ ਨਹੀਂ ਹੈਗੇ। ਆ ਬਾਈ ਜੀ, ਇਹ ਪੁਰਾਣੀਆਂ ਚੀਜ਼ਾਂ ਦੇਖੋ ਕਿਵੇਂ ਸਜਾ ਸਜਾ ਕੇ ਰੱਖ ਰੱਖੇ ਨਾ, ਗਮਲੇ ਗੁਮਲੇ ਲਾਤੇ ਵਿੱਚ।
ਹਾਂਜੀ ਹਾਂਜੀ ਭਾਜੀ, ਜਦੋਂ
ਅੰਦਰਲੇ ਪਾਸੇ ਬਾਈ ਇਹਨਾਂ ਦੇ ਘਰ ਬਹੁਤ ਸੋਹਣੇ ਹੁੰਦੇ ਆ, ਹਨਾ?
ਹਾਂਜੀ, ਬਾਹਰੋਂ ਸਾਰੇ ਲੱਕੜ ਦੇ ਹੁੰਦੇ।
ਹਾਂਜੀ।
ਅੰਦਰ ਕੀ ਹੈ? ਅੰਦਰ ਵੀ ਲੱਕੜੀ ਹੈ।
ਜਿੰਨੇ ਵੀ ਸਵਿਟਜ਼ਰਲੈਂਡ ਦੇ ਹੁਣ ਤੱਕ ਅਸੀਂ ਪਿੰਡ ਦੇਖੇ ਨਾ ਜਾਂ ਸ਼ਹਿਰ ਦੇਖੇ ਆ, ਤੇ ਸਾਰੇ ਕਿਤੇ ਜਿਹੜਾ ਪਾਣੀ ਆ ਉਹ ਲੋਕ ਇੱਥੇ ਨੈਚੁਰਲ ਵਾਟਰ ਪੀਂਦੇ ਆ। ਤੇ ਇਸ ਤਰ੍ਹਾਂ ਦਾ ਇਹ ਪਾਣੀ ਝਰਨਿਆਂ ਚੋਂ ਸਾਰੇ ਮਤਲਬ ਪਾਈਪਾਂ ਰਾਹੀਂ ਪਿੰਡਾਂ 'ਚ ਸ਼ਹਿਰਾਂ 'ਚ ਜਾਂਦਾ ਹੈਗਾ। ਸਵਿਟਜ਼ਰਲੈਂਡ ਜਿਹੜਾ ਦੇਸ਼ ਹੈ, ਹੈ ਹੀ ਝਰਨਿਆਂ ਦਾ ਤੇ ਪਹਾੜ ਨੇ ਆਲੇ ਦੁਆਲੇ, ਤੇ ਨੈਚੁਰਲ ਵਾਟਰ ਆ ਪੀਂਦੇ, ਆਪਣੇ ਵਾਂਗੂ ਆਰਓ ਊਰੋ ਵਾਲਾ ਕੰਮ ਹੈ ਨਹੀਂ। ਤੇ ਆ ਉਹੀ ਸੱਥ ਆ ਗਈ ਸਾਹਮਣੇ ਜਿੱਥੇ ਅਸੀਂ ਪਹਿਲਾਂ ਆਏ ਸੀ। ਤੇ ਇੱਥੇ ਆਲੇ ਦੁਆਲੇ ਇਹ ਝੂਲੇ ਲੱਗੇ ਹੋਏ ਆ ਜਵਾਕਾਂ ਲਈ, ਮਤਲਬ ਜਿਹੜੇ ਪਿੰਡ ਦੇ ਨਿਆਣੇ ਆ ਉਹ ਆਪਣਾ ਟਾਈਮ ਸਪੈਂਡ ਕਰ ਸਕਣ। ਅਲੱਗ-ਅਲੱਗ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ, ਜਿਵੇਂ ਆਪਣੇ ਗਲੀਆਂ ਨਾਲੀਆਂ 'ਚ ਹੋਰ ਕਬੱਡੀ ਖੇਡਦੇ ਫਿਰਦੇ ਰਹਿੰਦੇ ਆ। ਇੱਥੋਂ ਦੇ ਜਵਾਕਾਂ ਨੂੰ ਇੱਥੋਂ ਦੇ ਮਾਹੌਲ ਦੇ ਅਨੁਸਾਰ ਉਈਆਂ ਜਿਹੀਆਂ ਸਹੂਲਤਾਂ ਦਿੱਤੀਆਂ ਹੋਈਆਂ, ਉਈਆਂ ਹੀ ਇਹਨਾਂ ਨੇ ਖੇਡਾਂ, ਛੋਟੀ ਜਿਹੀ ਝੋਪੜੀ ਬਣਾ ਕੇ ਰੱਖੀ ਹੋਈ ਹੈਗੀ। ਤੇ ਇਹੋ ਜਿਹਾ ਇਹ ਸਾਰਾ ਪਿੰਡ ਦਾ ਆਲਾ ਦੁਆਲਾ ਹੈਗਾ। ਤਕਰੀਬਨ 2 ਕੁ ਘੰਟੇ ਸਾਡੇ ਇਸ ਪਿੰਡ 'ਚ ਅਸੀਂ ਬਿਤਾਏ ਆ, ਜਿੰਨਾ ਕੁ ਹੋ ਸਕਿਆ ਤੁਹਾਨੂੰ ਆਲਾ ਦੁਆਲਾ ਅਸੀਂ ਦਿਖਾਇਆ। ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਵਾਪਸ ਇੰਟਰਲਾਕਨ ਦੇ ਲਈ। ਤੇ ਸਭ ਤੋਂ ਵੱਧ ਧੰਨਵਾਦ ਸਾਡੇ ਪੂਰੇ ਟੂਰ 'ਚ ਬਾਈ ਜੀ ਹੋਣਾ ਦਾ, ਜਿਨ੍ਹਾਂ ਨੇ ਸਾਡੇ ਲਈ ਇੰਨਾ ਟਾਈਮ ਕੱਢਿਆ ਤੇ ਸਾਨੂੰ ਘੁਮਾਇਆ ਫਿਰਾਇਆ, ਹਨਾ। ਸਭ ਤੋਂ ਵੱਡੀ ਗੱਲ ਬੰਦਾ ਟਾਈਮ ਦੀ ਹੁੰਦੀ ਹੈ। ਟਾਈਮ ਦਾ ਬਾਹਰਲੀਆਂ ਕੰਟਰੀਆਂ ਤਾਂ ਮੋਸਟ ਇੰਪੋਰਟੈਂਟ ਹੁੰਦਾ ਟਾਈਮ ਹੁੰਦਾ ਜਿਹੜਾ, ਹਨਾ। ਤੇ ਜੌਬ ਤੋਂ ਇਹਨਾਂ ਨੂੰ ਛੁੱਟੀਆਂ ਸੀਗੀਆਂ ਤੇ ਸਾਰੀਆਂ ਛੁੱਟੀਆਂ ਇਹਨਾਂ ਨੇ ਸਾਡੇ ਨਾਲ, ਸਾਡੇ ਵਾਸਤੇ ਛੁੱਟੀਆਂ ਲਈਆਂ ਸੀ ਇਹਨਾਂ ਨੇ, ਤੇ ਸਾਰੀਆਂ ਛੁੱਟੀਆਂ ਸਾਡੇ ਨਾਲ ਲੰਘਾਤੀਆਂ।
ਬਾਈ ਜੀ ਸਾਨੂੰ ਵੀ।
ਤੇ Thank you so much ਸਾਬੀ ਬਾਈ, ਤੁਹਾਡਾ ਧੰਨਵਾਦ ਬਹੁਤ ਬਹੁਤ।
ਵਧੀਆ। ਨਹੀਂ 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 ਭਾਜੀ, ਕੋਈ ਗੱਲ
ਤੇ ਬਾਕੀ ਜਦੋਂ ਪੰਜਾਬ ਆਏ ਫਿਰ ਅਸੀਂ ਘੁਮਾ ਦਾਂਗੇ ਤੁਹਾਨੂੰ।
ਹਾਂਜੀ।
ਤੇ ਇਹੋ ਜਿਹੇ ਬੰਦੇ ਆ। ਤੇ ਅਸੀਂ ਤਾਂ ਚਲੋ ਗੱਲਾਂ ਬਾਤਾਂ ਕਰਦੇ ਰਹੀਦਾ ਸੀ ਰੋਜ਼। ਕਹਿੰਦੇ ਮੈਂ ਬਾਕੀ NRI ਕਹਿੰਦੇ ਤੇ ਵਿੰਟਰ ਦੇ ਟਾਈਮ ਜਾਂਦੇ ਆ ਨਵੰਬਰ ਦਸੰਬਰ 'ਚ, ਇੰਡੀਆ ਨੂੰ ਵੀ ਮੌਸਮ ਵਧੀਆ, ਕਹਿੰਦੇ ਮੈਂ ਜੂਨ ਦੇ ਮਹੀਨੇ ਜਾਂਦਾ। ਕਹਿੰਦੇ ਫਿਰ ਮੈਂ ਛੱਤ ਤੇ ਮੰਜਾ ਡਾਹ ਕੇ ਮੱਛਰਦਾਨੀ ਲਾ ਕੇ ਪੁਰਾਣੇ ਪੰਜਾਬ ਦੀ ਵਾਈਬ ਲੈਂਦਾ।
ਛੱਤ ਤੇ ਮੰਜਾ ਡਾ ਕੇ।
ਤੇ ਤੁਸੀਂ ਦੇਖੋ ਇਟਲੀ ਦੇ ਬੋਰਨ ਬਰਾਊਟ ਹੈ, ਤੇ ਬਾਕੀ ਪੰਜਾਬ ਨਾਲ ਇੰਨਾ ਮੋਹ ਆ, ਹਰ ਸਾਲ ਪੰਜਾਬ ਜਾਂਦੇ ਆ।
ਰੋਜ਼ ਗੁਰਦੁਆਰਾ ਸਾਹਿਬ ਵੀ ਜਾਂਦੇ ਆ ਦੱਸੋ ਰਿਪਨ।
ਤੇ ਤੁਹਾਨੂੰ ਹਾਂਜੀ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਆ ਸਵੇਰੇ 3:30 4 ਵਜੇ। ਤੇ ਪੰਜਾਬ ਨਾਲ ਇੰਨਾ ਬੰਦਾ ਕੋਈ ਜੁੜਿਆ ਹੋ ਸਕਦਾ ਇੱਥੇ ਰਹਿ ਕੇ, ਤੇ ਇਹ ਇੱਥੇ ਆ ਕੇ ਦੇਖੇ।
ਇਸ ਵੀਰੇ ਨੂੰ ਨਾ ਅਸੀਂ ਆਪਣੇ ਟੂਰ ਤੇ ਰਿਪਨ,
ਸਹੀ ਹੈ ਬਾਈ ਜੀ।
ਹਾਂਜੀ।
ਤੇ ਬਾਕੀ ਦੂਜੀ ਗੱਲ ਇਹ ਹੈ ਵੀ ਸਵਿਟਜ਼ਰਲੈਂਡ 'ਚ ਅਸੀਂ ਆ ਕੇ ਨਾ ਇੱਕ ਗੱਲ ਹੋਰ ਵੀ ਫੀਲ ਕੀਤੀ ਹੈ ਬਾਈ, ਇੱਥੋਂ ਦੇ ਜਿਹੜੇ ਜਵਾਕ ਹੈ ਨਿਆਣੇ ਪੰਜਾਬੀਆਂ ਦੇ, ਆਪਾਂ ਮਿਲੇ ਸੀ ਨਾ ਪਹਿਲਾਂ, ਤੇ ਸਾਰੇ ਪੰਜਾਬ ਨਾਲ ਮਤਲਬ ਜਾਂ ਜੁੜੇ ਹੋਏ ਆ, ਪੰਜਾਬੀ ਚੰਗੀ ਬੋਲਦੇ ਆ ਸਾਰੇ, ਹਨਾ।
ਹਾਂਜੀ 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 ਹਾਂਜੀ
ਤੇ ਬਾਕੀ ਵਧੀਆ ਲੱਗਿਆ ਸਾਨੂੰ, ਕਈ ਕੰਟਰੀ 'ਚ ਨਹੀਂ ਹੁੰਦਾ ਇਹ।
ਹਾਂਜੀ ਹਾਂਜੀ।
ਕੀ ਕਹਿੰਦੇ ਸੀ ਤੁਸੀਂ?
ਮੈਂ ਕਿਹਾ ਵੀ ਵੀਰਾ ਹਨਾ, ਜਿਵੇਂ ਅਸੀਂ ਇੱਥੇ ਆ ਕੇ ਦੇਖਿਆ ਜੀ, ਉਦਾਂ ਘੱਟ ਬੋਲਦਾ, ਬਹੁਤ ਸੰਗਾਊ ਨੇ, ਡਰ ਜਾਂਦੇ ਨੇ ਕੈਮਰਾ ਦੇਖ ਕੇ, ਪਰ ਅਸੀਂ ਇਹਨਾਂ ਨੂੰ 100 ਚੋਂ 100 ਨੰਬਰ ਦਿੱਤਾ। ਹਰੇਕ ਚੀਜ਼ ਨੂੰ ਲੈ ਕੇ, ਹਿਸਟਰੀ ਜਾਣਨ ਲਈ ਵੀਰੇ ਨੂੰ ਗੁਰਦੁਆਰਾ ਸਾਹਿਬ ਜਾਂਦੇ ਨੇ ਨਾ, ਪਾਠ ਕਰਦੇ ਆ, ਘਰੇ ਸਾਰਾ ਦਿਨ ਪਾਠ ਚੱਲਦਾ ਰਹਿੰਦਾ, ਮਤਲਬ ਬਹੁਤ ਵਧੀਆ।
ਵਧੀਆ ਲੱਗਿਆ।
ਜਦੋਂ ਤੁਸੀਂ ਆਓਗੇ ਅਸੀਂ ਨੰਬਰ ਤੁਹਾਨੂੰ ਦੇ ਦਾਂਗੇ ਚੋਰੀ ਚੋਰੀ, ਤੁਸੀਂ ਉਹਨਾਂ ਨੂੰ ਫੜ ਲਿਓ। ਓਕੇ।
ਇਹ ਕਹਿੰਦੇ ਸਾਡਾ ਕੰਮ ਟੂਰਿਸਟ ਨੂੰ ਘੁਮਾਉਣ ਦਾ ਹੀ ਆ। ਸਹੀ ਹੈ ਬਾਈ ਜੀ?
ਹਾਂਜੀ ਭਾਜੀ, ਹਾਂਜੀ।
ਹਾਂਜੀ ਹਾਂਜੀ, ਬਸ ਠੀਕ ਹੈ। ਹੁਣ ਜਿਹੜਾ ਨੰਬਰ ਹੈ ਤੇ ਮੈਂ ਮੈਂਸ਼ਨ ਕਰ ਦਿੰਦਾ। ਹੱਸ ਕਿਉਂ ਰਹੇ ਹੋ?
ਮੈਂ ਸੋਚਦਾ, ਮੈਂ ਕਿਹਾ ਅੱਗੇ ਹੀ 600-700 ਆ ਰਿਹਾ ਫੋਨ ਤੁਹਾਡਾ,
ਅੱਗੇ
600-700 ਫੋਨ ਕਾਲਾਂ ਮੈਸੇਜ ਆ ਰਹੇ ਆ ਦਿਹਾੜੀ ਦੇ।
ਬਾਈ ਜੀ ਨੂੰ ਨਾ 600-700 ਫੋਨ ਕਾਲ ਆ ਗਈ ਜਦੋਂ ਦੇ ਪਤਾ ਲੱਗਿਆ ਸੀਗਾ ਵੀ ਅਸੀਂ ਸਾਬੀ ਬਾਈ ਕੋਲੇ ਆ ਸਵਿਟਜ਼ਰਲੈਂਡ 'ਚ।
ਹਾਂ।
ਤੇ ਕਿਉਂਕਿ ਆਂਢੀ ਗੁਆਂਢੀ ਕੰਟਰੀ ਹੈ ਇਹ ਆਪ ਨਾ, ਮਤਲਬ ਇਹਨਾਂ ਦੇ ਪੇਰੈਂਟਸ ਸਾਰੇ ਇਟਲੀ ਰਹਿੰਦੇ ਆ, ਇਟਲੀ ਵੀ ਜਾਣ ਪਛਾਣ ਇਹਨਾਂ ਦੀ, ਫਰਾਂਸ ਵੀ ਹੈ, ਆਂਢੀ ਗੁਆਂਢੀ ਕੰਟਰੀ ਸਾਰੀ ਹੈਗੀ ਹੈ, ਤੇ ਸਾਰਿਆਂ ਨੂੰ ਇੰਨੇ ਫੋਨ ਆਏ। ਚਲੋ ਸ਼ੁਕਰੀਆ ਜੀ, thank you so much.
Thank you ਭਾਜੀ ਤੁਹਾਡਾ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਸਵਿਟਜ਼ਰਲੈਂਡ ਦੇ ਪਿੰਡਾਂ ਦਾ ਤੁਹਾਨੂੰ ਆਲਾ ਦੁਆਲਾ ਦਿਖਾਉਣਾ ਸੀਗਾ। ਤੇ ਬਾਕੀ ਜੁੜੇ ਰਹੋ ਯੂਰਪ ਦੇ ਆਪਣੇ ਸਫ਼ਰ ਨਾਲ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।